ਕੇਪੀ ਸਾਹਿਬ ਭਾਈ, ਫੈਕਟ ਔਨ ਕਰ ਲਓ, ਫੈਕਟ ਫੈਕਟ ਔਨ ਕਰ ਲਓ, ਫੈਕਟ ਔਨ ਕਰ ਲਓ ਪਹਿਲਾਂ।
यार, मुझे पावर बैंक देके जाते।
ਦੇਖੋ ਬਈ, ਇੱਥੇ ਹੀ ਬਾਈਟ ਕਰ ਲਓ, ਮੈਂ ਵਨ ਟੂ ਵਨ ਨਹੀਂ ਕਰਨਾ ਕਿਸੇ ਨਾਲ।
ਕੇਪੀ ਸਾਹਿਬ, ਨੋਮੀਨੇਸ਼ਨ ਭਰਨ ਆਏ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ, ਕੀ ਲੱਗਦਾ ਪਿਆ ਵਾ, ਮੌਜੂਦਾ ਸਿਚੁਏਸ਼ਨ ਕੀ ਲੱਗ ਰਹੀ ਹੈ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਤੌਰ ਤੇ ਆਪਣੀ ਸਾਰੀ ਲੀਡਰਸ਼ਿਪ ਨਾਲ, ਬੀਬੀ ਜੀ ਸਾਡੇ ਇੰਚਾਰਜ ਨੇ, ਵਡਾਲਾ ਸਾਹਿਬ ਸਾਡੇ ਪ੍ਰਧਾਨ ਨੇ, ਖਹਿਰਾ ਸਾਹਿਬ, ਸਾਰੇ ਜਿੰਨੇ ਸਾਡੇ ਨੌਆਂ ਹਲਕਿਆਂ ਦੇ ਇੰਚਾਰਜ ਆ, ਬਾਕੀ ਸਾਡੇ ਸਰਕਰਦਾ ਵਰਕਰ ਜਿਹੜੇ ਆ, ਅੱਜ ਇਕੱਠੇ ਹੋ ਕੇ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਨ ਆਏ ਆ। ਔਰ ਅਕਾਲੀ ਦਲ ਬੜੀ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਜਿੰਨਾ ਅਕਾਲੀ ਦਲ ਦੇ ਵਿੱਚ ਇਸ ਵੇਲੇ ਜੋਸ਼ ਹੈ, ਅਸੀਂ ਸਮਝਦੇ ਹਾਂ ਕਿ ਇਹਦੇ ਨਾਲ ਜਲੰਧਰ ਦੀ ਸੀਟ ਜਿਹੜੀ ਆ, ਇਹਦਾ ਬੜਾ ਇੰਟਰਸਟਿੰਗ ਜਿਹੜਾ ਹੈਗਾ ਕੰਟੈਸਟ ਹੋ ਗਿਆ ਹੈਗਾ। ਔਰ ਅਸੀਂ ਪੂਰੀ ਆਸ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਸਾਡਾ ਸਵਾਗਤ ਹੋ ਰਿਹਾ, ਭਰਵੇਂ ਸਾਡਾ ਲੋਕ ਜਿਹੜੇ ਆ ਸਾਡੇ ਨਾਲ ਜੁੜ ਰਹੇ ਨੇ ਔਰ ਖਾਸ ਤੌਰ ਦੇ ਉੱਤੇ ਜਿਹੜੇ ਸ਼ਹਿਰ ਦੇ ਜਾਂ ਹੋਰ ਆਲੇ ਦੁਆਲੇ ਦੇ ਲੋਕੈਲਿਟੀਜ਼ ਦੇ ਲੋਕ ਹੈ, ਉਹਨਾਂ ਦਾ ਬਹੁਤ ਅੱਛਾ ਹੁੰਗਾਰਾ ਮਿਲਿਆ।
ਪੰਜਾਬ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਜਾਵੇ, ਸੰਗਰੂਰ ਦੇ ਵਿੱਚ ਆਂਗਣਵਾੜੀ ਅ, ਕੇਂਦਰ ਦੇ ਵਿੱਚੋਂ ਇੱਕ ਦਵਾਈ ਦਿੱਤੀ ਗਈ ਸੀ ਛੇ ਮਹੀਨੇ ਪੁਰਾਣੀ ਐਕਸਪਾਇਰੀ ਦਵਾਈ, ਜਿਹਦੇ ਨਾਲ ਬੱਚੇ ਵੀ ਬਿਮਾਰ ਹੋਏ ਤੇ ਹੁਣ ਉੱਤੇ ਕਾਰਵਾਈ ਕਰਦੇ ਹੋਏ ਵਰਕਰਾਂ ਦੀ ਸੇਵਾਵਾਂ ਰੱਦ ਕਰ ਦਿੱਤੀਆਂ ਗਈਆਂ, ਕੀ ਕਹਿਣਾ ਹੈ?
ਦੇਖੋ, ਆਂਗਣਵਾੜੀ ਦੇ ਤਾਂ ਪਹਿਲਾਂ ਹੀ ਬੜੇ ਦੇਰ ਤੋਂ ਉਹਨਾਂ ਦੇ ਵਿੱਚ ਰੋਸ਼ ਹੈ, ਬੜੀ ਦੇਰ ਤੋਂ ਉਹ ਸਟ੍ਰਾਈਕ ਤੇ ਵੀ ਚੱਲ ਰਹੇ ਆ ਤੇ ਸਰਕਾਰ ਜਿਹੜੀ ਆ ਗੁੰਗੀ ਤੇ ਬੋਲੀ ਸਰਕਾਰ ਹੈ, ਇਹਨਾਂ ਨੂੰ ਕੋਈ ਸੁਣ ਨਹੀਂ ਰਿਹਾ। ਇਸ ਕਰਕੇ ਜਿਹੜਾ ਵੀ ਪ੍ਰਦਰਸ਼ਨ ਕਰਦਾ ਜਾਂ ਜਿਹੜੇ ਵੀ ਆਪਣੀ ਗੱਲ ਕਰਦਾ, ਸਰਕਾਰ ਨੂੰ ਉਹਦੇ ਉੱਤੇ ਕੋਈ ਨਾ ਕੋਈ ਪ- ਉਹਦਾ ਉਹਦਾ ਸੰਗਿਆਨ ਲੈਣਾ ਚਾਹੀਦਾ। ਅੱਜ ਤੱਕ ਨਾ ਚਾਹੇ ਆਂਗਣਵਾੜੀ ਆ, ਚਾਹੇ ਆਸ਼ਾ ਵਰਕਰ ਆ, ਚਾਹੇ ਦੂਸਰੇ ਬੇਰੁਜ਼ਗਾਰ ਜਿਹੜੀਆਂ ਯੂਨੀਅਨਾਂ ਬਣੀ ਆ, ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਅੰਮ੍ਰਿਤਪਾਲ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਕਿ ਉਹਨੂੰ ਨੋਮੀਨੇਸ਼ਨ ਕਰਨ ਲਈ ਇੱਕ ਹਫ਼ਤੇ ਦਾ ਜਿਹੜਾ ਸਮਾਂ ਦਿੱਤਾ ਜਾਵੇ ਉਹਨੂੰ ਆਉਣ ਲਈ।
ਦੇਖੋ, ਹਰ ਇੱਕ ਦਾ ਡੈਮੋਕ੍ਰੈਟਿਕ ਰਾਈਟ ਹੈ, ਇਲੈਕਸ਼ਨ ਲੜਨਾ ਡੈਮੋਕ੍ਰੈਟਿਕ ਰਾਈਟ ਹੈ। ਜੇ ਕੇਜਰੀਵਾਲ ਅੰਦਰ ਬੈਠ ਕੇ ਸਰਕਾਰ ਚਲਾ ਸਕਦਾ ਹੈ ਤੇ ਇਲੈਕਸ਼ਨ ਲੜਨ ਤੇ ਕੀ ਇਤਰਾਜ਼ ਹੈ? ਇਸ ਕਰਕੇ ਉਹਨਾਂ ਨੂੰ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ। ਹਾਲੇ ਉਹਨਾਂ ਨੂੰ ਕੋਈ ਸਜ਼ਾ ਨਹੀਂ ਹੋਈ, ਉਹ ਉਹਨਾਂ ਨੂੰ ਇੱਕ ਬੰਦੀ ਬਣਾਇਆ ਗਿਆ। ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਉਹਨਾਂ ਨੇ ਕੰਮ ਕੀਤਾ ਤਾਂ ਉਹਨਾਂ ਨੂੰ ਬੰਦੀ ਬਣਾਇਆ। ਪਰ ਜਿਹੜੀ ਗੱਲ ਹਰ ਬੰਦੇ ਦਾ ਡੈਮੋਕ੍ਰੈਟਿਕ ਰਾਈਟ ਜਿਹੜਾ ਇਲੈਕਸ਼ਨ ਲੜਨਾ, ਇਲੈਕਸ਼ਨ ਤੇ ਖੜ੍ਹੇ ਹੋਣਾ, ਉਹਨਾਂ ਨੂੰ ਸਮਾਂ ਮਿਲਣਾ ਚਾਹੀਦਾ।
केपी साहब केपी साहब फॉर्मर मिनिस्टर मनीष शंकर अय्यर ने कहा है कि भारत को पाकिस्तान का सम्मान देना चाहिए क्योंकि उनके पास एटम बम है।
ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਜੀ ਪਬਲਿਕ ਦੇ ਵਿੱਚ?
अगर हम उन्हें सम्मान नहीं देंगे तो वह भारत के खिलाफ एटम बम का इस्तेमाल कर सकते
ਯਾਰ ਗੱਲ ਇਹ ਆ, ਆਪਾਂ ਹੁਣ ਜਲੰਧਰ ਦੇ ਇਲੈਕਸ਼ਨ ਤੇ ਲੜ ਰਹੇ ਹਾਂ, ਤੁਸੀਂ ਭਾਰਤ ਤੇ ਪਾਕਿਸਤਾਨ ਦੇ ਰਿਲੇਸ਼ਨ ਦੀ ਗੱਲ
ਇਲੈਕਸ਼ਨ ਦੀ ਗੱਲ ਸਰ,
ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਜੀ ਪਬਲਿਕ?
ਕਰ ਰਹੇ ਹੋ।
ਮੁੱਦੇ ਕਿਹੜੇ ਲੱਗਦੇ ਪਏ ਤੁਹਾਨੂੰ
ਕਿਹੜੇ ਮੁੱਦੇ ਲੈ ਕੇ ਜਾ ਰਹੇ
ਜਿਹੜੇ ਜਲੰਧਰ ਦੇ ਮੁੱਦੇ ਆ ਉਹਨਾਂ ਦੀ
ਜਲੰਧਰ ਦੇ ਮੁੱਦੇ?
ਸਰ?
ਮੈਂ ਗੱਲ ਕਰਨਾ।
ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਜਿੰਨੇ ਕੈਂਡੀਡੇਟ ਤੁਸੀਂ ਸੀਨੀਅਰ ਮੋਸਟ ਹੋ, ਤੁਸੀਂ ਦੋ ਵਾਰ ਇਲੈਕਸ਼ਨ ਲੜੀ ਹੈ। ਇਸ ਲਈ ਜਿੰਨੇ ਵੀ ਤੁਹਾਡੇ ਸਾਹਮਣੇ ਨੇ, ਹੁਣ ਪਰਿਸਥਿਤੀਆਂ ਬਦਲ ਗਈਆਂ। ਤੁਸੀਂ ਪਿਛਲੀ ਜਿਮਨੀ ਚੋਣ 'ਚ ਦੇਖਿਆ ਅਕਾਲੀ ਦਲ ਦੀ ਕੀ ਸਥਿਤੀ ਸੀ, ਤੀਜੇ ਚੌਥੇ ਨੰਬਰ ਸੀ, ਕਿਉਂਕਿ ਤੁਸੀਂ ਸੀਨੀਅਰ ਹੋ, ਇਲੈਕਸ਼ਨ ਜ਼ਿਆਦਾ ਲੜੇ, ਹੁਣ ਕੀ ਪਰਿਸਥਿਤੀ ਦੇਖਦੇ ਹੋ ਤੁਸੀਂ, ਹੁਣ ਕਿੱਦਾਂ ਚੁਣੌਤੀ ਦੇਖਦੇ ਹੋ?
ਦੇਖੋ, ਜਦੋਂ ਇਹ ਬਾਨਵੇਂ ਸੀਟਾਂ ਜਿੱਤੀਆਂ ਸੀ ਨਾ ਇਹਨਾਂ ਨੇ, ਉਦੋਂ ਬਾਅਦ ਭਗਵੰਤ ਮਾਨ ਦੀ ਸੀਟ ਵੀ ਹਾਰ ਗਏ ਸੀਗੇ। ਇਸ ਕਰਕੇ ਲੋਕਾਂ ਦਾ ਜਿਹੜਾ ਰੁਝਾਨ ਹੁੰਦਾ ਉਹ ਸਮੇਂ ਦੇ ਅਨੁਸਾਰ ਜਿਹੜਾ ਬਦਲਦਾ ਹੈ। ਹੁਣ ਜਿਹੜਾ ਪਿਛਲੇ ਜੇ ਤੁਸੀਂ ਜਨਾਬ ਦੀ ਗੱਲ ਕਰਦੇ ਹੋ, ਉਹ ਤੇ ਸਰਕਾਰ ਨੇ ਇੱਥੇ ਇਲੈਕਸ਼ਨ ਲੜਿਆ, ਲੋਕਾਂ ਨੇ ਸਾਰੀ ਸਰਕਾਰ ਜਿੰਨੇ ਐਮ ਐਲ ਏ ਬੈਠ ਕੇ ਇੱਥੇ ਉਹਨਾਂ ਨੇ ਪੰਚਾਂ ਸਰਪੰਚਾਂ ਨੂੰ ਡਰਾ ਕੇ ਵੋਟਾਂ ਪਾਈਆਂ। ਇਹ ਹੁਣ ਜਨਰਲ ਇਲੈਕਸ਼ਨ ਆ, ਇਹਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ।
ਪਰ ਚੰਡੀਗੜ੍ਹ ਦੇ ਜਿਹੜੇ ਤੁਹਾਡੇ ਕੈਂਡੀਡੇਟ ਸੀ, ਉਹਨਾਂ ਨੂੰ ਨਾਲ ਹੀ ਸ਼ਿਫਟ ਕਰ ਰਹੇ ਹੋ, ਕਹਿ ਰਹੇ ਅਕਾਲੀ ਦਲ ਦੀ ਪੋਜੀਸ਼ਨ ਬੜੀ ਲੋ ਹੈ ਤੇ ਇਸੇ ਕਰਕੇ ਕੈਂਡੀਡੇਟ ਵੀ ਸਾਰੇ ਆ ਰਹੇ।
ਗੱਲ ਗੱਲ ਦੇਖੋ, ਗੱਲ ਆਪਾਂ ਜਲੰਧਰ ਦੀ ਗੱਲ ਕਰ ਰਹੇ ਹਾਂ, ਇਸ ਵੇਲੇ ਬੜੀਆਂ ਜੋੜ ਤੋੜ ਹੁੰਦੇ ਆ। ਹੁਣ ਜਿਹੜੇ ਇੱਥੇ ਉਮੀਦਵਾਰ ਆ, ਪਹਿਲਾਂ ਆਮ ਆਦਮੀ ਤੋਂ ਜਿੱਤੇ ਸੀ, ਹੁਣ ਬੀਜੇਪੀ ਵੱਲੋਂ ਲੜ ਰਹੇ ਆ। ਇਹਦੇ ਵਿੱਚ ਡੈਮੋਕ੍ਰੈਟਿਕ ਰਾਈਟ ਕਿੱਦਾਂ ਹੀ ਲੜੇ ਕੋਈ ਕਿਸੇ ਨੂੰ ਕੀ ਹੈ? ਲੋਕ ਵੋਟ ਤਾਂ ਲੋਕਾਂ ਨੇ ਪਾਉਣੀ ਆ, ਲੋਕੀ ਜਦੋਂ ਵੋਟਾਂ ਪਾਉਣਗੇ ਫੈਸਲਾ ਹੋ ਜਾਏਗਾ।
ਤੁਸੀਂ ਆਪਣਾ ਰਿਕਾਰਡ ਤੋੜੋਗੇ ਫਿਰ ਇਸ ਵਾਰ ਜਿੱਤ ਹਾਸਲ ਕਰਕੇ?
ਦੇਖੋ, ਅਸੀਂ ਤਾਂ ਲੋਕਾਂ ਦੇ ਕੋਲ ਜਾਣਾ, ਲੋਕਾਂ ਦੇ ਕੋਲ ਆਪਣੀ ਗੱਲ ਰੱਖਣੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਅਸੀਂ ਵਿਊ ਪੁਆਇੰਟ ਰੱਖਣਾ, ਫੈਸਲਾ ਲੋਕਾਂ ਨੇ ਕਰਨਾ, ਉਹ ਪਹਿਲੀ ਤਰੀਕ ਨੂੰ ਲੋਕੀ ਫੈਸਲਾ ਕਰਨਗੇ ਇਸ ਗੱਲ ਦਾ।
ਸਰ, ਮੁਕਾਬਲਾ ਕਿੱਦਾਂ ਦੇਖਦੇ ਪਏ? ਕਿਉਂਕਿ ਪਹਿਲਾਂ ਦੋ ਤਰਫਾ ਮੁਕਾਬਲਾ ਹੁੰਦਾ ਸੀਗਾ, ਲੇਕਿਨ ਇਸ ਵਕਤ ਪੰਜ ਤਰਫਾ ਕਹਿ ਸਕਦੇ ਹਾਂ। ਕਿੰਨਾ ਕੰਪੀਟੀਸ਼ਨ ਦੇਖ ਰਹੇ ਹੋ?
ਤੇ ਖਾਸ ਕਰ ਜਿਹੜੇ ਤੁਹਾਡੇ ਰਿਲੇਟਿਵ ਨੇ ਚੰਨੀ ਸਾਹਿਬ, ਉਹ ਖੁਦ ਖੜੇ ਨੇ।
ਇੱਕ ਮਿੰਟ
ਯਾਰ ਇੱਕ ਇੱਕ ਮਿੰਟ ਹੁਣ ਤੁਸੀਂ ਦੇਖੋ, ਕੋਈ ਰਿਲੇਟਿਵ ਹੋਵੇ ਇਹ ਆਪਣੀ ਪਰਸਨਲ ਗੱਲ ਹੁੰਦੀ ਹੈ।
ਸਰ, ਮੈਨੂੰ ਸਵਾਲ ਦਾ ਜਵਾਬ।
ਜਦੋਂ ਇਲੈਕਸ਼ਨ ਹੁੰਦੇ ਆ, ਇਲੈਕਸ਼ਨਾਂ ਦੇ ਵਿੱਚ ਪਿਓ ਪੁੱਤਰ ਵੀ ਇੱਕ ਦੂਜੇ ਦੇ ਖਿਲਾਫ ਇਲੈਕਸ਼ਨ ਲੜਦੇ, ਮੀਆਂ ਬੀਵੀ ਵੀ ਇੱਕ ਦੂਜੇ ਦੇ ਇਲੈਕਸ਼ਨ ਖਿਲਾਫ ਲੜਦੇ ਨੇ। ਮੈਂ ਆਪਣਾ ਜਿਹੜਾ ਇਹ ਮਨ ਬਣਾਇਆ ਸੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜਨਾ ਇਲੈਕਸ਼ਨ, ਤੇ ਮੈਂ ਲੜ ਰਿਹਾ, ਮੇਰੇ ਵੱਲੋਂ ਕੋਈ ਲੜੇ।
ਸਰ, ਕੰਪੀਟੀਸ਼ਨ ਕਿੰਨਾ ਦੇਖ ਰਹੇ ਹੋ ਤੁਸੀਂ ਆਪਣਾ?
ਦੇਖੋ, ਪੰਜ ਕਾਰਨਰ ਕੰਟੈਸਟ ਹੈ ਔਰ ਤੁਸੀਂ ਦੇਖੋਗੇ ਇਹਦੇ ਰਿਜ਼ਲਟ ਜਿਹੜੇ ਆ ਉਹ ਅਕਾਲੀ ਦਲ ਲਈ ਬੜੇ ਪੋਜ਼ੀਟਿਵ ਹੋਣਗੇ।
ਜੀ।
ਕਿਹੜੇ ਮੁੱਦੇ ਲੈ ਕੇ ਪਬਲਿਕ ਜਾ ਰਹੇ ਹੋ ਜੀ ਕੇਪੀ ਸਾਹਿਬ ਤੁਸੀਂ?
ਮੇਨ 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 ਮੁੱਦੇ ਕਿਹੜੇ ਹੈਗੇ ਆ ਜੀ?
ਕੇਪੀ ਸਾਹਿਬ, ਕਿਹੜੇ ਮੁੱਦੇ ਲੈ ਕੇ ਪਬਲਿਕ ਜਾ ਰਹੇ ਹੋ ਜੀ?
ਦੇਖੋ, ਜਲੰਧਰ ਸਮਾਰਟ ਸਿਟੀ ਤੁਸੀਂ ਦੇਖ ਰਹੇ ਹੋ ਕਿੰਨਾ ਕੁ ਸਮਾਰਟ ਹੈ ਜਲੰਧਰ ਦੇ ਵਿੱਚ। ਇੰਨਾ ਕਹਿੰਦੇ ਅਸੀਂ ਪੈਸਾ ਲਾਇਆ, ਤੁਸੀਂ ਅੱਜ ਕੂੜੇ ਦਾ ਪ੍ਰਬੰਧ ਨਹੀਂ ਹੋ ਰਿਹਾ। ਜਲੰਧਰ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਵਿਵਸਥਾ ਹੈ ਬੜੀ ਖਰਾਬ ਹੈ। ਜਲੰਧਰ ਦੇ ਵਿੱਚ ਕੋਈ ਬਹੁਤ ਸੁਪਰ ਸਪੈਸ਼ਲਟੀ ਹਸਪੀਟਲ ਨਹੀਂ ਹੈ, ਇੱਥੇ ਕੋਈ ਫਿਲਮ ਸਿਟੀ ਨਹੀਂ ਹੈ। ਬਹੁਤ ਸਾਰੇ ਇੱਦਾਂ ਦੇ ਜਿਹੜੇ ਇਹ ਕੰਮ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਲੈਵਲ ਦੇ ਕਰਨ ਵਾਲੇ ਹੁੰਦੇ ਆ, ਕਿਉਂਕਿ ਸਮਾਰਟ ਸਿਟੀ ਵਗੈਰਾ ਸਾਰਾ ਲੋਕਲ ਆ। ਇਸ ਤੋਂ ਇਲਾਵਾ ਜ਼ਿਲ੍ਹੇ ਪੱਧਰ 'ਤੇ ਵੀ ਬਹੁਤ ਸਾਰੀਆਂ ਜਿਹੜੀਆਂ ਸਾਡੇ ਕੰਮ ਆ ਜਿਹੜੇ ਹੋਣ ਵਾਲੇ ਆ, ਲੇਕਿਨ ਸਮੇਂ-ਸਮੇਂ ਸਰਕਾਰਾਂ ਦੀ ਪ੍ਰਾਇਓਰਟੀ ਜਲੰਧਰ ਨਹੀਂ ਰਹੀ। ਕੁਝ ਸਾਲਾਂ ਤੋਂ ਜਲੰਧਰ ਰਾਜਨੀਤਿਕ ਤੌਰ ਤੇ ਇੰਨਾ ਪਛੜ ਗਿਆ। ਕਦੇ ਪੰਜ ਮਿਨਿਸਟਰ ਹੋਇਆ ਕਰਦੇ ਸੀ ਜਲੰਧਰ ਦੇ ਵਿੱਚੋਂ, ਪਿਛਲੀ ਅ- ਕਾਂਗਰਸੀ ਸਰਕਾਰ 'ਚ ਇੱਕ ਵੀ ਮਿਨਿਸਟਰ ਨਹੀਂ ਸੀ, ਐਤਕੀ ਇੱਕ ਮਿਨਿਸਟਰ ਇਹਨਾਂ ਨੇ ਬਣਾਇਆ। ਇਸ ਕਰਕੇ ਰਾਜਨੀਤਿਕ ਤੌਰ ਤੇ ਵੀ ਜਲੰਧਰ ਪਛੜਿਆ, ਇੰਡਸਟਰੀਅਲ ਤੌਰ ਤੇ ਵੀ ਪਛੜਿਆ ਔਰ ਇੱਥੇ ਦਾ ਜਿਹੜਾ ਇਕਨੋਮੀ ਹੈ ਜਿਹੜੀ ਜਲੰਧਰ ਦੀ, ਤੁਸੀਂ ਦੇਖਿਆ ਕਿੰਨੀ ਇੱਥੇ ਲਘੂ ਉਦਯੋਗ, ਛੋਟੀ ਛੋਟੀ ਇੰਡਸਟਰੀ ਹੁੰਦੀ ਸੀ, ਉਹ ਸਾਰੀਆਂ ਬੰਦ ਪਈਆਂ। ਇਹਨਾਂ ਨੂੰ ਦੁਬਾਰਾ ਸੁਰਜੀਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਕੇਪੀ ਸਾਹਿਬ, ਕੱਲ ਇੱਕ ਰੋਡ ਸ਼ੋਅ ਕੀਤਾ ਗਿਆ ਮਹਿਤਪੁਰ ਦੇ ਸੀਐਮ ਸਾਹਿਬ ਵੱਲੋਂ। ਉੱਥੇ ਸਕੂਲ ਵਿੱਚ ਬੱਚਿਆਂ ਨੂੰ ਅੰਦਰ ਬੰਦ ਕਰ ਦਿੱਤਾ ਜਾਂਦਾ, ਟੀਚਰਾਂ ਨੂੰ ਬੰਦ ਕਰ ਦਿੱਤਾ ਜਾਂਦਾ। ਉਹਦੇ ਤੇ ਕੀ ਕਹਿਣਾ ਤੁਹਾਡਾ?
ਦੇਖੋ, ਇਹ ਉਹ ਸਰਕਾਰ ਆ ਜਿਹੜੀ ਕਹਿੰਦੀ ਸੀ ਅਸੀਂ ਵੀਆਈਪੀ ਕਲਚਰ ਨੂੰ ਨਹੀਂ ਮੰਨਦੇ, ਅਸੀਂ ਕੋਈ ਗੱਡੀਆਂ ਨਹੀਂ ਰੱਖਾਂਗੇ। ਹੁਣ ਜਦੋਂ ਸੀਐਮ ਸਾਹਿਬ ਆਉਂਦੇ ਆ ਤੇ ਸਾਰੇ ਸ਼ਹਿਰ 'ਚ ਕਰਫਿਊ ਲੱਗ ਜਾਂਦਾ। ਤੁਸੀਂ ਆਪ ਕਿਹਾ ਬੱਚਿਆਂ ਨੂੰ ਅੰਦਰ ਡੱਕਿਆ। ਇੰਨੀ ਗਰਮੀ ਦੇ ਵਿੱਚ ਇਹਨਾਂ ਨੂੰ ਇਹ ਤਰਸ ਨਹੀਂ ਆਇਆ ਕਿ ਬੱਚੇ ਉੱਥੇ ਅੰਦਰ ਬਿਮਾਰ ਹੋ ਜਾਣਗੇ? ਤੇ ਜੇ ਇਦਾਂ ਦਾ ਕੰਮ ਕਰਨਗੇ ਤੇ ਬਦਸੀਸ ਬਦਸੀਸਾਂ ਹੀ ਲੈਣਗੇ ਨਾ ਜੀ, ਉਹਨਾਂ ਨੂੰ ਬਦਸੀਸਾਂ ਲੱਗਣਗੀਆਂ ਉਹਨਾਂ ਦੀਆਂ।
ਠੀਕ ਹੈ sir, thank you.
Thank you so much.